ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਘੁੰਮਾਂਗੇ ਵੈਨਿਸ ਆਫ the north, ਯਾਨੀ ਕਿ ਏਸ਼ੀਆ ਦੇ ਵਿੱਚ ਪੈਂਦਾ ਹੋਇਆ ਇੱਕ ਯੂਰਪ ਵਰਗਾ ਸ਼ਹਿਰ, ਜਿਹੜਾ ਰਸ਼ੀਆ ਕੰਟਰੀ ਦੇ ਵਿੱਚ ਹੈ ਤੇ ਜਿਹਦਾ ਨਾਂ ਹੈ ਸੈਂਟ ਪੀਟਰਸਬਰਗ। ਇਹਨੂੰ ਪੀਟਰ ਦਾ ਗ੍ਰੇਟ ਜਿਹੜਾ ਰਾਜਾ ਸੀ ਉਸ ਟਾਈਮ ਦਾ, ਉਹਨੇ ਸਤਾਰਾਂ ਸੌ ਤਿੰਨ ਈਸਵੀ ਵਿੱਚ ਬਣਾਇਆ ਸੀ। ਇਹਦਾ ਜਿਹੜਾ ਨਾਮ ਰੱਖਿਆ ਗਿਆ ਵਾ, ਉਹ ਉਹਨਾਂ ਨੇ ਆਪਣੇ ਪੈਟਰਨ ਸੰਤ ਸੈਂਟ ਪੀਟਰ ਦੇ ਨਾਂ ਤੇ ਰੱਖਿਆ ਵਾ। ਤੇ ਇਸ ਸਿਟੀ ਦਾ ਜਿਹੜਾ ਪੂਰਾ ਡਿਜ਼ਾਈਨ ਆ, ਉਹ ਯੂਰਪ ਦੇ ਸ਼ਹਿਰ ਵੈਨਿਸ ਤੇ ਐਮਸਟਰਡੈਮ ਦੋਨਾਂ ਤੋਂ ਇਨਸਪਾਇਰ ਕਰਕੇ ਬਣਾਇਆ ਗਿਆ। ਪੀਟਰ ਨੇ ਇਹਦੇ ਵਾਸਤੇ large number of engineers, architecture, ship builder, scientist, businessman ਪੂਰੇ ਹੀ ਯੂਰਪ ਤੋਂ ਉਹਨੇ ਇੱਥੇ ਮੰਗਾਏ ਤੇ ਉਹਨਾਂ ਕੋਲੋਂ ਕੰਮ ਕਰਵਾ ਕੇ ਇਹ ਜਿਹੜਾ ਐਡਾ ਸੋਹਣਾ ਸ਼ਹਿਰ ਬਣਾਇਆ ਹੋਇਆ। ਤੇ ਚਲੋ ਹੁਣ ਆਪਾਂ ਟੂਰ ਕਰਦੇ ਹਾਂ ਇਸ ਸ਼ਹਿਰ ਦਾ, ਜਿਹਦਾ ਨਾਂ ਹੈ ਸੈਂਟ ਪੀਟਰਸਬਰਗ। ਜੀ, ਇਹ ਹੈ ਬੁਖਾਰਾ ਦਾ ਇੰਟਰਨੈਸ਼ਨਲ ਏਅਰਪੋਰਟ ਤੇ ਅੱਜ ਅਸੀਂ ਇੱਥੋਂ ਜਾਵਾਂਗੇ ਬੁਖਾਰਾ ਉਜ਼ਬੇਕਿਸਤਾਨ ਤੋਂ ਰਸ਼ੀਆ ਦੇ Saint Petersburg city with flight. ਇਹ ਇਹਦਾ ਛੋਟਾ ਜਿਹਾ ਏਅਰਪੋਰਟ ਹੈ ਤੇ ਇੱਥੇ ਬੜਾ ਛੋਟਾ ਜਿਹਾ ਹੀ ਏਅਰਪੋਰਟ ਹੈ। ਜਸਟ ਇੱਥੋਂ ਤੁਸੀਂ ਆਪਣਾ ਬੈਗ ਲਓ, ਆਪਣਾ ਬੋਰਡਿੰਗ ਪਾਸ ਲਓ ਤੇ ਬਸ ਇੱਥੋਂ ਚੈਕਿੰਗ ਕਰਵਾਓ ਤੇ ਅੱਗੇ ਚੱਲ ਜਾਓ। ਤੇ ਅੱਜ ਇਹ ਸਾਰੇ ਉਜ਼ਬੇਕ ਲੋਕ ਨੇ ਉਜ਼ਬੇਕਿਸਤਾਨ ਦੇ, ਤੇ ਅੱਜ ਇਹਨਾਂ ਉਜ਼ਬੇਕਿਸਤਾਨਾਂ ਦੇ ਨਾਲ ਅਸੀਂ ਪੰਜਾਬੀ ਲੋਕ, ਜਿਨ੍ਹਾਂ ਵਿੱਚ ਸਿਰਫ ਮੈਂ ਹੀ ਇੱਕ ਪੱਗ ਵਾਲਾ ਵਾਂ, ਇਹਨਾਂ ਦੇ ਨਾਲ ਆਪਾਂ ਜਾਵਾਂਗੇ ਰਸ਼ੀਆ ਸੈਂਟ ਪੀਟਰਸਬਰਗ। ਤੇ ਇਹ ਸਾਹਮਣੇ ਸਾਡੀ ਫਲਾਈਟ ਲੱਗੀ ਹੋਈ ਆ ਉਜ਼ਬੇਕਿਸਤਾਨ ਏਅਰਵੇਜ਼ ਦੀ, ਜਿਹਦੇ ਤੇ ਹੁਣ ਆਪਾਂ ਰਸ਼ੀਆ ਨੂੰ ਚੱਲੇ ਆ। ਉਜ਼ਬੇਕਿਸਤਾਨ ਏਅਰਵੇਜ਼ ਦਾ ਪਲੇਨ ਹੈ। ਇਹਨਾਂ ਵਿੱਚ ਇੱਕ ਚੀਜ਼ ਵਧੀਆ ਹੈ ਕਿ ਥੱਲੇ ਲੈਗ ਸਪੇਸ ਜਿਹੜੀ ਕਾਫੀ ਹੈ, ਤੁਸੀਂ ਆਪਣੀ ਲੱਤਾਂ ਖੋਲ੍ਹ ਕੇ ਆਰਾਮ ਨਾਲ ਬੈਠ ਸਕਦੇ ਹੋ ਤੇ ਜਹਾਜ਼ ਪੂਰਾ ਹੀ ਆਪਣਾ ਭਰਿਆ ਹੋਇਆ ਵਾ। ਜਹਾਜ਼ ਵਿੱਚ ਪੰਜ ਘੰਟੇ ਸਫ਼ਰ ਕਰਨ ਤੋਂ ਬਾਅਦ ਆਪਾਂ ਹੁਣ ਪਹੁੰਚ ਚੁੱਕੇ ਹਾਂ ਰਸ਼ੀਆ ਦੇ ਸੈਂਟ ਪੀਟਰਸਬਰਗ ਏਅਰਪੋਰਟ ਤੇ। ਤੇ ਇਹ ਕੁਛ ਕਾਫੀ ਵੱਡਾ ਜਿਹੜਾ ਏਅਰਪੋਰਟ ਹੈ ਸੈਂਟ ਪੀਟਰਸਬਰਗ। ਛੇ ਘੰਟੇ ਦੀ ਲੰਮੀ ਇਮੀਗ੍ਰੇਸ਼ਨ ਹੋਣ ਤੋਂ ਬਾਅਦ 'ਚ ਹੁਣ ਆਪਾਂ ਆ ਗਏ ਇਸ ਕਾਊਂਟਰ ਤੇ। ਇੱਥੋਂ ਆਪਾਂ ਇਹਨਾਂ ਕੋਲੋਂ, ਯੈਂਡੈਕਸ ਗੋ ਵਾਲਿਆਂ ਕੋਲ ਟੈਕਸੀ ਜਿਹੜੀ ਬੁੱਕ ਕਰਵਾ ਲਈ ਹੈ ਸਿਟੀ ਜਾਣ ਵਾਸਤੇ, ਕਿਉਂਕਿ ਸਾਡੇ ਕੋਲ ਸਿਮ ਵੀ ਹੈ ਨਹੀਂ ਸੀ ਤੇ ਨਾ ਇੰਟਰਨੈਟ ਸੀ। ਇਹਨਾਂ ਨੇ ਸਾਡੇ ਵਾਸਤੇ ਟੈਕਸੀ ਬੁੱਕ ਕਰਤੀ ਹੈ ਤੇ ਹੁਣ ਆਪਾਂ ਜਾ ਰਹੇ ਹਾਂ ਸਿਟੀ ਨੂੰ। ਤੇ ਇਹ ਹੈ ਏਅਰਪੋਰਟ ਦਾ ਬਾਹਰ ਵਾਲੀ ਸਾਈਡ, ਜਿੱਥੇ ਕਿ ਬਹੁਤ ਵੱਡਾ ਹਾਲ ਬਣਿਆ ਹੋਇਆ ਹੈ ਤੇ ਬੜਾ ਸੋਹਣਾ ਹੈ। ਸਵੇਰ ਦੇ ਚਾਰ ਵਜੇ ਹੋਏ ਨੇ ਤੇ ਇਹ ਵਾ ਕਿ ਸਵੇਰ ਦਾ ਇਸ ਤਰ੍ਹਾਂ ਪੂਰਾ ਸ਼ਹਿਰ ਜਿਹੜਾ ਵਾ ਇਹ ਜਗਮਗਾ ਰਿਹਾ ਤੇ ਫਸਟ ਲੁੱਕ ਹੈ ਸੈਂਟ ਪੀਟਰਸਬਰਗ ਸਿਟੀ ਦੀ। ਹੁਣ ਅਸੀਂ ਆ ਗਏ ਹਾਂ ਤੰਦੂਰੀ ਨਾਈਟਸ ਆਪਣਾ ਬ੍ਰੇਕਫਾਸਟ ਕਰਨ ਵਾਸਤੇ। ਹੈ ਇੰਡੀਅਨ ਰੈਸਟੋਰੈਂਟ ਹੈ ਜਿਹੜਾ ਕੈਥੇਡਰਲ, ਜਿਹੜਾ ਸੈਂਟਰ ਆਫ ਸੈਂਟਰ ਪੀਟਰਸਬਰਗ ਦਾ ਸੈਂਟਰ ਪੁਆਇੰਟ, ਉਹਦੇ ਬਿਲਕੁਲ ਨਾਲ ਹੀ ਹੈ। ਤੇ ਕੁਛ ਇਸ ਤਰ੍ਹਾਂ ਦੀ ਇਹਦੀ ਲੁੱਕ ਹੈ ਇੰਡੀਅਨ ਰੈਸਟੋਰੈਂਟ ਦੀ ਅੰਦਰੋਂ, ਤੇ ਬੜਾ ਸੋਹਣਾ ਦੋ ਹਜ਼ਾਰ ਚਾਰ ਦਾ ਬਣਿਆ ਹੋਇਆ, ਤੰਦੂਰੀ ਨਾਈਟਸ ਇਹਦਾ ਨਾਮ ਆ। ਤੇ ਅੰਦਰੋਂ ਬੜਾ ਟ੍ਰੈਡੀਸ਼ਨਲ ਜੇ ਇਹਨੂੰ ਕਲਰ ਦਿੱਤੇ ਗਏ ਆ, ਇੰਡੀਆ ਦੇ ਰਸ਼ੀਆ ਦੇ ਫਲੈਗ ਲਾਏ ਗਏ ਨੇ, ਹਿੰਦੀ ਇਹਨਾਂ ਅੰਦਰ ਲਿਖੀ ਹੋਈ ਹੈ। ਤੇ ਇਹ ਕੁਛ ਮੈਗਜ਼ੀਨ ਨੇ ਜਿਹੜੇ ਇੰਡੀਅਨ ਮੈਗਜ਼ੀਨ ਨੇ। ਇਹ ਹੈ ਸੈਂਟ ਪੀਟਰਸਬਰਗ ਦੀਆਂ tourist city sightseeing buses, ਜਿੱਥੇ ਤੁਸੀਂ ਘੁੰਮ ਸਕਦੇ ਹੋ ਸਿਟੀ ਨੂੰ। ਅੱਜ ਥੋੜ੍ਹਾ ਜਿਹਾ ਬਾਰਿਸ਼ ਵਾਲਾ ਮਾਹੌਲ ਹੈ। ਸੈਂਟ ਪੀਟਰਸਬਰਗ ਮਾਸਕੋ ਤੋਂ ਬਾਅਦ ਰਸ਼ੀਆ ਦਾ ਸੈਕਿੰਡ ਲਾਰਜੈਸਟ ਸਿਟੀ ਹੈ। ਤੇ ਇਹ ਸਾਹਮਣੇ ਹੈ ਸੈਂਟ ਐਸਿਕ ਕੈਥੀਡਰਲ, ਜਿਹਨੂੰ ਹੁਣ ਆਪਾਂ ਵੇਖਣ ਵਾਸਤੇ ਜਾ ਰਹੇ ਹਾਂ। ਸਭ ਤੋਂ ਪਹਿਲਾਂ ਆਪਾਂ ਲੈਣੇ ਇਹਦੀ ਟਿਕਟ। ਜਿਹੜੀ ਇਹਦੀ ਟਿਕਟ ਹੈ ਉਹਦੀ ਕੋਸਟ ਸਾਨੂੰ ਪੈਂਦੀ ਕੋਈ ਸਾਢੇ ਚਾਰ ਸੌ, ਚਾਰ ਸੌ ਪੰਜਾਹ ਰੂਬਲ। ਤੇ ਹੁਣ ਆਪਾਂ ਇਹਨੂੰ ਵੇਖਣ ਵਾਸਤੇ ਇਹਦੇ ਅੰਦਰ ਜਾਵਾਂਗੇ। ਇਹਦੇ ਜਿਹੜੇ ਦਰਵਾਜ਼ੇ ਆ ਬਹੁਤ ਹੀ ਵੱਡੇ ਸਾਈਜ਼ ਤੇ ਬੜੇ ਸੋਹਣੇ ਬਣੇ। ਸੈਂਟ ਐਸਿਕ ਕੈਥੀਡਰਲ ਜਿਹੜੀ ਹੈ ਮੇਨ ਚਰਚ ਹੈ ਸੈਂਟ ਪੀਟਰਸਬਰਗ ਦੀ, ਜਿਹਨੂੰ ਦੇਖਣ ਵਾਸਤੇ ਦੁਨੀਆ ਭਰ ਤੋਂ ਲੋਕ ਆਉਂਦੇ ਨੇ। ਇਹਦਾ ਜਿਹੜਾ ਆਰਕੀਟੈਕਚਰ ਹੈ ਬਹੁਤ ਹੀ ਸ਼ਾਨਦਾਰ ਨਿਊ ਕਲਾਸੀਕਲ ਡਿਜ਼ਾਈਨ ਦੇ ਵਿੱਚ ਬਣਾਇਆ ਗਿਆ ਵਾ। ਤੇ ਇਹ ਜਿਹੜੀ ਚਰਚ ਸੀ ਇਹ ਬਣੀ ਸੀ ਅਠਾਰਾਂ ਸੌ ਅਠਾਰਾਂ ਤੋਂ ਲੈ ਕੇ ਅਠਾਰਾਂ ਸੌ ਅਠਵੰਜਾ ਦੇ ਵਿੱਚ। ਇਹ ਆਰਕੀਟੈਕਚਰ ਸਨ ਜਿਹੜੇ ਫ੍ਰੈਂਚ ਆਰਕੀਟੈਕਟ ਸੀ, ਇਹਦਾ ਨਾਂ ਸੀ ਅਗਾਸਤੇ ਦਾ ਮੌਂਟਫਰੈਡੋ। ਉਹਨਾਂ ਨੇ ਇਹ ਸਾਰਾ ਆਰਕੀਟੈਕਚਰ ਡਿਜ਼ਾਈਨ ਕੀਤਾ ਤੇ ਫਿਰ ਉਹਨੂੰ ਬਣਾਇਆ। ਤੇ ਇਹਦੇ ਚਰਚ ਦੇ ਅੰਦਰਲੇ ਪਾਸੇ ਬਹੁਤ ਹੀ ਸੋਹਣੇ ਤਰੀਕੇ ਨਾਲ ਬਹੁਤ ਵੱਡੀਆਂ ਵੱਡੀਆਂ ਪੇਂਟਿੰਗ ਕੀਤੀਆਂ ਹੋਈਆਂ। ਤੁਹਾਨੂੰ ਆਪਣੀ ਪੂਰੀ ਧੌਣ ਤਾਂਹ ਨੂੰ ਖੜ੍ਹੀ ਕਰਕੇ ਇਹਨੂੰ ਦੇਖਣਾ ਪੈਂਦਾ। ਇਹਦੀ ਜਿਹੜੀ ਹਾਈਟ ਹੈ ਇੱਕ ਸੌ ਚਾਰ ਮੀਟਰ ਤੱਕ ਹੈ ਤੇ ਇਹਦੇ ਉੱਪਰ ਤੋਂ ਪੂਰੀ ਸਿਟੀ ਦਿਖਦੀ ਹੈ। ਤੇ ਇਹ ਕੁਛ ਆਰਕੀਟੈਕਚਰ ਹੈ ਜਿਸ ਦੇ ਵਿੱਚ ਦਿਖਾਇਆ ਗਿਆ ਕਿ ਇਹ ਪੁਰਾਣੇ ਦਾ ਆਰਕੀਟੈਕਟ ਕਿਸ ਤਰ੍ਹਾਂ ਬਣਾਇਆ ਗਿਆ ਸੀ ਡਿਜ਼ਾਈਨ ਕਰਨ ਵੇਲੇ, ਤੇ ਹੁਣ ਇਸ ਸਮੇਂ ਇਹਦੇ ਨਾਲ ਇਕੁਇਵਲੈਂਟ ਹੋਰ ਦੁਨੀਆ ਦੇ ਵਿੱਚ ਕਿਹੜੇ-ਕਿਹੜੇ ਇਸ ਤਰ੍ਹਾਂ ਨਿਊ ਕਲਾਸੀਕਲ ਡਿਜ਼ਾਈਨ ਦੇ ਵਿੱਚ ਬਣੇ ਹੋਏ ਆਰਕੀਟੈਕਚਰ 'ਚ ਚਰਚ ਨੇ ਜਾਂ ਹੋਰ ਮੰਦਿਰ ਬਣੇ ਹੋਏ। ਉੱਨੀ ਸੌ ਸੈਂਤੀ ਦੇ ਵਿੱਚ ਜਦ ਸੋਵੀਅਤ ਗੌਰਮੈਂਟ ਆਈ ਤੇ ਉਸਨੇ ਇਸ ਕੈਥੇਡਰਲ ਨੂੰ ਮਿਊਜ਼ੀਅਮ ਦੇ ਵਿੱਚ ਚੇਂਜ ਕਰਤਾ, ਤੇ ਉਹਦੇ ਤੋਂ ਲੈ ਕੇ ਹੁਣ ਤੱਕ ਇਸ ਨੂੰ ਮਿਊਜ਼ੀਅਮ ਦੇ ਤੌਰ 'ਤੇ ਯੂਜ਼ ਕੀਤਾ ਜਾ ਰਿਹਾ ਤੇ ਇਹਦਾ ਨਾਮ ਰੱਖ ਦਿੱਤਾ ਗਿਆ Museum of the History of Religion. ਥੋੜ੍ਹਾ ਸਮਾਂ ਬਾਅਦ ਸਰਕਾਰ ਨੇ ਅਲਾਉ ਕਰਤਾ ਕਿ ਇਸ ਦਾ ਇੱਕ ਪਾਰਟ ਜਿਹੜਾ ਉਹਨੂੰ ਰਿਲੀਜੀਅਸ ਪਰਪਸ ਵਾਸਤੇ ਯੂਜ਼ ਕੀਤਾ ਜਾ ਸਕਦਾ ਤੇ ਲੋਕ ਇੱਥੇ ਆ ਕੇ ਆਪਣੇ ਵਿਆਹ ਵੀ ਕਰਵਾ ਸਕਦੇ ਹਨ। ਤੇ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ, ਇੱਕ ਜਿਹੜਾ ਰਸ਼ੀਅਨ ਜੋੜਾ ਆ ਕੇ ਇੱਥੇ ਆਪਣੀ ਮੈਰਿਜ ਕਰਵਾ ਰਿਹਾ।
ਮੈਂ ਕੈਥੀਡਰਲ ਇਹ ਤੋਂ ਬਾਹਰ ਆਏ ਆ। ਇੱਥੇ ਆ ਇਸ ਤਰ੍ਹਾਂ ਦੀਆਂ ਪੁਰਾਣੀ ਪੁਰਾਣੀ ਬੱਸਾਂ ਲੱਗੀਆਂ ਹੋਈਆਂ ਜਿਹੜੇ ਤੁਹਾਨੂੰ ਸ਼ਹਿਰ ਦਾ ਟੂਰ ਕਰਾਉਂਦੀਆਂ ਵਾ। ਇੱਥੇ ਬਹਿ ਕੇ ਤੁਸੀਂ ਸ਼ਹਿਰ ਦਾ ਟੂਰ ਕਰ ਸਕਦੇ ਹੋ ਪੁਰਾਣੇ ਟਾਈਪ ਦੀ। ਠੰਡ ਬੜੀ ਆ ਤੇ ਉੱਤੇ ਇਹਨਾਂ ਨੇ ਇਹੋ ਜਿਹੇ ਫਾਊਂਟੇਨ ਹੀ ਹਰ ਜਗ੍ਹਾ ਤੇ ਚਲਾ ਕੇ ਰੱਖੇ ਹੋਏ ਆ। ਬਾਕੀ ਸੀਨਰੀਆਂ ਬਹੁਤ ਵਧੀਆ ਸਭ ਜਗ੍ਹਾ ਤੇ ਵੇਖਣ ਵਾਲੀਆਂ। ਇਹ ਸੈਂਟ ਪੀਟਰਸਬਰਗ ਦੀ ਇੱਕ ਸਟਰੀਟ ਹੈ ਜਿੱਥੇ ਕਾਫੀ ਤਰ੍ਹਾਂ ਦੇ ਆਰਟਿਸਟ ਜਿਹੜੇ ਆ ਤੁਹਾਡੀ ਐਂਟਰਟੇਨਮੈਂਟ ਵਾਸਤੇ ਫਿਰ ਰਹੇ ਆ। ਇਹ ਕੁਛ ਪੇਂਟਿੰਗ ਵਾਲੇ ਆਰਟਿਸਟ ਹੈ ਜਿਹੜੇ ਤੁਹਾਡੇ ਸਾਹਮਣੇ ਬੜੀ ਫਾਸਟ ਬੜੀਆਂ ਸੋਹਣੀਆਂ ਪੇਂਟਿੰਗ ਬਣਾ ਦਿੰਦੇ ਆ। ਤੁਸੀਂ ਵੇਖਦੇ ਰਹਿ ਜਾਂਦੇ ਹੋ, ਬੜੀ ਫਾਸਟ ਵਰਕ ਕਰਦੇ ਆ। ਇਹ ਹੈ ਸੈਂਟ ਪੀਟਰਸਬਰਗ ਦਾ ਪੈਲੇਸ ਸਕੁਏਅਰ, ਜਿਹਦੇ ਇੱਕ ਸਾਈਡ ਦੇ ਉੱਤੇ ਹੈ ਜਨਰਲ ਸਟਾਫ ਬਿਲਡਿੰਗ, ਸੈਂਟਰ ਵਿੱਚ ਹੈ ਅਲੈਗਜ਼ੈਂਡਰੀਆ ਕਾਲਮ ਤੇ ਉਹਦੇ ਸਾਹਮਣੇ ਹੈ ਵਿੰਟਰ ਪੈਲੇਸ। ਇੱਥੇ ਤੁਹਾਨੂੰ ਕਈ ਇਹੋ ਜਿਹੇ ਆਰਟਿਸਟ ਮਿਲ ਜਾਣਗੇ ਜਿਨ੍ਹਾਂ ਨੇ ਰਸ਼ੀਅਨ ਕਲਚਰ ਡਰੈਸ ਪਾਈ ਹੁੰਦੀ ਹੈ। ਤੁਹਾਡੇ ਕੋਲ ਕੁਛ ਪੈਸੇ ਲੈਣਗੇ ਤੇ ਤੁਹਾਡੇ ਨਾਲ ਉਹ ਫੋਟੋਆਂ ਖਿਚਵਾ ਲੈਣਗੇ। ਤੇ ਹੁਣ ਆਪਾਂ ਚੱਲਦੇ ਹਾਂ ਸਾਹਮਣੇ ਸਟੇਟ ਹਰਮਿਟੇਜ ਮਿਊਜ਼ੀਅਮ ਦੇ ਵਿੱਚ। ਇਹ ਉਹਦੀ ਬਿਲਡਿੰਗ ਹੈ ਤੇ ਇਹ ਤੁਹਾਨੂੰ ਇੱਕ ਇਸ ਤਰ੍ਹਾਂ ਦਾ ਮੈਪ ਮਿਲ ਜਾਂਦਾ। ਇਹ ਬਹੁਤ ਹੀ ਸੋਹਣਾ ਪੈਲੇਸ ਹੈ। ਹਰਮਿਟੇਜ ਮਿਊਜ਼ੀਅਮ ਦੇ ਵਿੱਚ ਟੋਟਲ ਜਿਹੜੀਆਂ ਛੇ ਬਿਲਡਿੰਗਾਂ ਵਾ, ਇਹਦੇ ਵਿੱਚ ਇੱਕ ਵਿੰਟਰ ਪੈਲੇਸ ਆ, ਸਮਾਲ ਹਰਮਿਟੇਜ ਆ, ਓਲਡ ਹਰਮਿਟੇਜ ਆ, ਨਿਊ ਹਰਮਿਟੇਜ ਆ, ਹਰਮਿਟੇਜ ਥੀਏਟਰ ਆ। ਤੇ ਇਹ ਸਾਰੀਆਂ ਹੀ ਬਿਲਡਿੰਗਾਂ ਜਿਹੜੀਆਂ ਵਾ ਹੁਣ ਇਸ ਸਮੇਂ ਪਬਲਿਕ ਵਾਸਤੇ ਓਪਨ ਆ। ਤੁਸੀਂ ਵੇਖ ਸਕਦੇ ਇਹ ਅੰਦਰੋਂ ਐਡਾ ਸੋਹਣਾ ਕਿ ਤੁਸੀਂ ਵੇਖ ਕੇ ਆਸ਼ਸ਼ ਕਰਦੇ ਹੋ। ਆ ਮਿਊਜ਼ੀਅਮ ਵਿੱਚ ਕੋਈ ਅੱਠ ਅੱਠ ਵੀਹ ਵੀਹ ਫੁੱਟ ਦੇ ਜਿਹੜੇ ਆ ਕਾਰਪੇਟ ਟਾਈਪ ਲਾਏ ਹੋਏ, ਜਿਨ੍ਹਾਂ ਦੇ ਉੱਤੇ ਪੂਰੀਆਂ ਡਰਾਇੰਗਸ ਬਣੀਆਂ ਹੋਈਆਂ ਪੁਰਾਣੀਆਂ, ਉਹ ਦਰਸਾਈਆਂ ਹੋਈਆਂ ਨੇ। ਇੱਥੇ ਇਹਨਾਂ ਨੇ ਆਪਣੀਆਂ ਸੋਲ੍ਹਵੀਂ ਤੋਂ ਲੈ ਕੇ ਅਠਾਰ੍ਹਵੀਂ ਉੱਨੀਵੀਂ ਸਦੀ ਦੇ ਵਿੱਚ ਜਿਹੜੇ ਜਿਹੜੇ ਪੇਂਟਿੰਗਾਂ ਬਣਾਈਆਂ, ਯੂਨੀਕ ਪੇਂਟਿੰਗਾਂ, ਜਿਸ ਤਰ੍ਹਾਂ ਇਹ ਵਾ ਪੂਰਾ ਟਾਈਲ ਨਾਲ ਪੇਂਟਿੰਗ ਬਣਾਈ ਗਈ ਹੈ ਜ਼ਮੀਨ ਦੇ ਉੱਪਰ। ਟਾਈਲ ਨੂੰ ਕੱਟ ਕੱਟ ਕੇ ਲਾ ਲਾ ਕੇ ਬਿਲਕੁਲ ਡਿਜ਼ਾਈਨ ਪਾ ਕੇ ਸਭ ਕੁਛ ਬਣਾਇਆ ਗਿਆ, ਜਿਹੜਾ ਕਿ ਆਪਣੇ ਆਪ ਵਿੱਚ ਇੱਕ ਯੂਨੀਕ ਚੀਜ਼ ਹੈ। ਬੜਾ ਟਾਈਮ ਲੱਗਦਾ ਇਸ ਚੀਜ਼ ਨੂੰ ਬਣਾਉਣ ਵਾਸਤੇ। ਛੋਟੀ ਛੋਟੀ ਟਾਈਲਾਂ ਨੂੰ ਜੋੜ ਕੇ ਉਹਨਾਂ 'ਚ ਕਲਰ ਫਿਲਿੰਗ ਕਰਕੇ ਤੇ ਬਣਾਇਆ ਗਿਆ। ਐਡਾ ਵੱਡਾ ਮਿਊਜ਼ੀਅਮ ਆ, ਤੁਸੀਂ ਘੁੰਮ ਘੁੰਮ ਥੱਕ ਜਾਂਦੇ ਪਰ ਮਿਊਜ਼ੀਅਮ ਖਤਮ ਹੋਣ ਤੇ ਨਹੀਂ ਆਉਂਦਾ। ਇਹਦੀ ਸਟੇਅਰਸ ਵੇਖੋ ਉੱਤੋਂ ਲੈ ਕੇ ਥੱਲੇ ਤੱਕ ਆਉਣ ਤੱਕ ਕਿੱਡੀ ਵੱਡੀ। ਰਸ਼ੀਆ ਵਿੱਚ ਆ ਹੁੰਦਾ ਜਿਹੜਾ ਮਿਊਜ਼ੀਅਮ ਹੈ, ਇਹਦੇ ਅੰਦਰ ਹੀਟ ਛੱਡੀ ਹੁੰਦੀ ਹੈ, ਇਸ ਕੇ ਅੰਦਰ ਗਰਮੀ ਹੁੰਦੀ ਹੈ ਤੇ ਬਾਹਰ ਬਹੁਤ ਠੰਡ ਹੁੰਦੀ ਹੈ। ਲੋਕੀ ਜਦੋਂ ਅੰਦਰ ਜਾਣ ਲੱਗਦੇ ਆਪਣੀ ਜੈਕਟਾਂ ਜਿਹੜੀਆਂ ਵਾ ਇਸ ਤਰ੍ਹਾਂ ਲਾ ਕੇ ਇੱਥੇ ਟੰਗ ਜਾਂਦੇ ਆ।
ਇਹ ਉਸੇ ਹਰਮਿਟੇਜ ਮਿਊਜ਼ੀਅਮ ਦਾ ਦੂਸਰੀ ਸਾਈਡ ਤੋਂ ਵਿਊ ਹੈ ਬਾਹਰ ਦਾ, ਜਿਹਦੇ ਨਾਲ ਜਿਹੜੀ ਇੱਥੋਂ ਦੀ ਨੇਵਾ ਰਿਵਰ ਜਿਹੜੀ ਵਗਦੀ ਹੈ। ਨੇਵਾ ਰਿਵਰ ਨੂੰ ਕਿਹਾ ਜਾਂਦਾ ਗੇਟਵੇ ਆਫ ਯੂਰਪ, ਜਿਹੜੀ ਰਸ਼ੀਆ ਨੂੰ ਯੂਰਪ ਦੇ ਨਾਲ ਜੋੜਦੀ ਹੈ।
ਇਹ ਰਿਵਰ ਜਿਹੜੀ ਹੈ, ਇਹਦੇ ਵਿੱਚੋਂ ਹੀ ਫਿਰ ਤਰਾਨਵੇਂ ਤਰਾਨਵੇਂ ਅਲੱਗ-ਅਲੱਗ ਛੋਟੇ ਛੋਟੇ ਬ੍ਰਾਂਚਸ ਜਿਹੜੀਆਂ ਨਿਕਲਦੀਆਂ ਨੇ ਤੇ ਪੂਰੇ ਸ਼ਹਿਰ ਦੇ ਅੰਦਰ ਜਾਂਦੀਆਂ ਨੇ। ਇਹ ਹੁਣ ਸ਼ਾਮ ਦਾ ਵਿਊ ਹੈ ਜਿਹੜਾ ਇੱਥੋਂ ਦਾ ਪੈਲੇਸ ਸਕੁਏਅਰ ਆ। ਮੌਸਮ ਬਹੁਤ ਸ਼ਾਨਦਾਰ ਹੈ, ਥੋੜ੍ਹੀ ਬਾਰਿਸ਼ ਹੋ ਰਹੀ ਹੈ ਤੇ ਠੰਡ ਬਹੁਤ ਜ਼ਿਆਦਾ ਹੈ।
ਅੱਜ ਸਾਡਾ ਸੈਂਟ ਪੀਟਰਸਬਰਗ ਵਿੱਚ ਦੂਸਰਾ ਦਿਨ ਹੈ ਤੇ ਅੱਜ ਦੀ ਆਪਾਂ ਸ਼ੁਰੂਆਤ ਕਰਨ ਲੱਗੇ ਹਾਂ ਮੋਨੂਮੈਂਟਸ ਆਫ ਨਿਕੋਲਸ ਵਨ ਤੋਂ। ਇਹ ਜਿਹੜਾ ਸਾਹਮਣੇ ਦੇਖ ਰਹੇ ਤੁਹਾਨੂੰ, ਇਹ ਸਾਰਾ ਬ੍ਰੌਂਜ਼ ਮੀਨਸ ਕਾਂਸੀ ਦਾ ਬਣਿਆ ਹੋਇਆ ਹੈ। ਇਹਨੂੰ ਬਣਾਉਣ ਵਾਲਾ ਫ੍ਰੈਂਚ ਸਕਲਪਟਰ ਸੀ ਜਿਹਦਾ ਨਾਮ ਸੀ ਗਾਸਤੇ ਦਾ ਮੌਂਟੇਫਰੈਡ ਤੇ ਇਨ ਅਠਾਰਾਂ ਉਣਾਸੀ ਦੇ ਵਿੱਚ ਇਹਨੂੰ ਬਣਾਇਆ ਗਿਆ ਸੀ।
ਤੇ ਇਹ ਸਾਰੇ ਨੇ ਸਾਊਥ ਕੋਰੀਆ ਦੇ ਡੈਲੀਗੇਟਸ ਜਾਂ ਟੂਰਿਸਟ ਕਹਿ ਸਕਦੇ ਹੋ, ਜਿਹੜੇ ਸੈਂਟ ਪੀਟਰਸਬਰਗ ਨੂੰ ਘੁੰਮਣ ਵਾਸਤੇ ਆਏ ਹੋਏ ਹਨ।
ਤੇ ਉਹ ਸਾਹਮਣੇ ਹੈ ਸੈਂਟ ਐਸਿਕ ਕੈਥੇਡਰਲ। ਤਿੰਨ ਸੌ ਰੂਬਲ ਦੀ ਟਿਕਟ ਲੈ ਲਈ ਹੈ ਇੱਥੋਂ ਸਾਹਮਣੇ। ਹੁਣ ਆਪਾਂ ਕੈਥੇਡਰਲ ਦੇ ਆਹ ਟੌਪ ਦੇ ਉੱਤੇ ਚੱਲੇ, ਸਭ ਤੋਂ ਉੱਤੋਂ ਸ਼ਹਿਰ ਦਾ ਵਿਊ ਵੇਖਣ ਵਾਸਤੇ। ਟੌਪ ਤੇ ਜਾਣ ਵਾਸਤੇ ਆ ਪੌੜੀਆਂ ਜਾਂਦੀਆਂ ਵਾ। ਆਹ ਵੇਖੋ ਕਿੰਨੀ ਥੱਲੋਂ ਆਪਾਂ ਆਏ ਆ। ਆ ਜੇ ਪੌੜੀ ਤਾਂ ਚੜੀ ਦੀ। ਅੱਜ ਸੈਂਟ ਪੀਟਰਸਬਰਗ 'ਚ ਪੂਰੀ ਧੁੱਪ ਚੜੀ ਹੋਈ ਆ। ਇਹ ਇਹਦਾ ਕੁਛ ਵਿਊ ਜਿਹੜਾ ਸਾਹਮਣੇ ਦਿਖਦਾ ਸੀ, ਇਹ ਦੀ ਫਰੰਟ ਸਾਈਡ ਆ, ਜਿੱਥੋਂ ਆਪਾਂ ਸ਼ੁਰੂ ਕੀਤਾ ਸੀ।
ਅੱਜ ਦੇ ਪਾਰਟ ਵਨ ਦੇ ਵਿੱਚ ਇੱਥੋਂ ਤੱਕ ਕਿ ਅਗਲੇ ਵਲੌਗ ਦੇ ਵਿੱਚ ਆਪਾਂ ਡੇ ਟੂ ਕੰਪਲੀਟ ਕਰਾਂਗੇ ਤੇ ਡੇ ਥ੍ਰੀ ਵੀ ਇਹ ਸ਼ਹਿਰ ਜਿਹੜਾ ਸੈਂਟ ਪੀਟਰਸਬਰਗ ਪੂਰਾ ਘੁੰਮਾਂਗੇ ਤੇ ਤੁਹਾਨੂੰ ਘੁਮਾਵਾਂਗੇ। ਮਿਲਾਂਗੇ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਰੱਬ ਰਾਖਾ।